ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। ਨਰਿੰਦਰ ਮੋਦੀ ਸਾਰਿਆਂ ਨੂੰ ਮੈਸੇਜ WhatsApp ਰਾਹੀਂ ਭੇਜ ਰਹੇ ਨੇ ਕਿ ਸਾਡੀ ਸਰਕਾਰ ਤੋਂ ਖੁਸ਼ ਹੋ ਤੁਸੀਂ, ਜਾਂ ਜੋ ਪ੍ਰਤੀਕਿਰਿਆ ਤੁਸੀਂ ਦੇਣਾ ਚਾਹੁੰਦੇ ਹੋ ਸਾਨੂੰ ਕਮੈਂਟ ਬਾਕਸ ਦੇ ਵਿੱਚ ਦਿਓ ਕਿ 140 ਕਰੋੜ ਦੀ ਆਬਾਦੀ ਹੈ, ਦੇਸ਼ ਨੂੰ ਤਰੱਕੀ ਦੇ ਰਾਹ ਤੇ ਲਿਜਾ ਰਹੇ ਨੇ, ਹਨਾ? ਤੇ ਆਪਦੀ ਪ੍ਰਤੀਕਿਰਿਆ ਤੁਸੀਂ ਕਮੈਂਟ ਦੇ ਵਿੱਚ ਦੱਸੋ। ਪੰਜਾਬ ਦੇ ਲੋਕ ਤਾਂ ਮੋਦੀ ਨੂੰ ਕਮੈਂਟ ਦੇ ਵਿੱਚ ਜ਼ਰੂਰ ਗਾਲਾਂ ਹੀ ਕੱਢਦੇ ਹੋਣਗੇ। ਹਰ ਇੱਕ ਕੋਲੇ ਮੈਸੇਜ ਆਇਆ, ਜਿਹਦੇ ਕੋਲ ਮੈਸੇਜ ਆਇਆ ਉਹ ਮੋਦੀ ਨੂੰ ਕਮੈਂਟ ਦੇ ਵਿੱਚ ਗਾਲਾਂ ਹੀ ਕੱਢ ਕੇ ਭੇਜੋ, ਕਿਉਂਕਿ ਜਿਹੜਾ ਸਿਸਟਮ ਇਹਨਾਂ ਨੇ ਸਾਰਾ ਖਰਾਬ ਕਰਤਾ, ਸਾਰਾ ਯੂਪੀ ਬਿਹਾਰ ਇਹਨਾਂ ਨੇ ਤਬਾਹ ਕਰਤਾ, ਇਕੱਲੇ ਉਹਨਾਂ ਨੂੰ ਪੈਸੇ ਦੇ ਕੇ ਮਹੀਨੇ ਦੇ ਮਹੀਨੇ ਬਸ ਉਹ ਚੀਜ਼ ਜਾਂ ਕੁਛ ਬਣਵਾਤਾ, ਆਹ ਚੀਜ਼ ਚੱਕ ਨਹੀਂ ਦੇ ਕੇ ਲੋਕਾਂ ਨੂੰ ਕਹਿੰਦਾ ਕਿ ਲੋਕ ਸਾਡੇ ਵੱਲ ਨੇ। ਸਾਰਾ ਯੂਪੀ ਬਿਹਾਰ ਖਤਮ ਕਰਤਾ। ਹੁਣ ਇਰਾਦਾ ਹੋਇਆ ਹੋਇਆ ਕਿ ਪੰਜਾਬ ਵੀ ਯੂਪੀ ਬਿਹਾਰ ਬਣਾ ਦਿੱਤਾ ਜਾਵੇ, ਕਿ ਪੰਜਾਬ ਦੇ ਵਿੱਚੋਂ ਵੀ ਐਮਐਸਪੀ, ਹਨਾ, ਆਪਦੀ ਲਾਗੂ ਕਰ ਰਹੇ ਨੇ। ਕਿਸਾਨ ਧਰਨੇ ਦੇ ਵਿੱਚ ਲਗਾਤਾਰ ਸੰਘਰਸ਼ ਦੇ ਵਿੱਚ ਜੁੜੇ ਹੋਏ ਨੇ ਤੇ ਮੋਦੀ ਦੀ ਨੱਕ ਦੇ ਵਿੱਚ ਦਮ ਕੀਤਾ ਹੋਇਆ। ਇਹ ਸਰਕਾਰਾਂ ਇਸੇ ਤਰ੍ਹਾਂ ਹੀ ਕਰਦੀਆਂ ਨੇ, ਚਾਹੇ ਕੋਈ ਵੀ ਸਰਕਾਰ ਹੋਵੇ, ਚਾਹੇ ਭਗਵੰਤ ਮਾਨ ਦੀ ਸਰਕਾਰ ਹੋਵੇ, ਚਾਹੇ ਨਰਿੰਦਰ ਮੋਦੀ ਦੀ ਸਰਕਾਰ ਹੋਵੇ। 4.5 ਸਾਲ ਲੋਕਾਂ ਦਾ ਖੂਨ ਚੂਸਦੇ ਰਹਿੰਦੇ ਨੇ, ਇਹ ਸੱਚਾਈ ਹੈ। 4.5 ਸਾਲ ਲੋਕਾਂ ਦਾ ਖੂਨ ਚੂਸ ਕੇ ਜਿਹੜੇ ਪਿਛਲੇ 4-5 ਮਹੀਨੇ, 6 ਮਹੀਨੇ ਰਹਿ ਜਾਂਦੇ ਨੇ, ਉਦੋਂ ਮਿੱਠੀਆਂ ਗੋਲੀਆਂ ਦੇਣ ਲੱਗ ਜਾਂਦੇ ਨੇ, ਤੋਹਫੇ ਲੋਕਾਂ ਨੂੰ ਦੇਣ ਲੱਗ ਜਾਂਦੇ ਨੇ। ਤੇ ਜਿਹੜਾ ਗੋਦੀ ਮੀਡੀਆ ਹੁੰਦਾ, ਕਿ ਗੋਦੀ ਮੀਡੀਆ ਇਹਨਾਂ ਦੀ ਨਿਊਜ਼ ਚਲਾਉਂਦਾ ਕਿ ਮੋਦੀ ਨੇ 100 ਰੁਪਿਆ ਸਿਲੰਡਰ ਸਸਤਾ ਕਰਤਾ, ਮੋਦੀ ਨੇ ਪੈਟਰੋਲ 'ਚ 2 ਰੁਪਏ ਦੀ ਕਟੌਤੀ ਕਰਤੀ। ਇਸ ਤਰ੍ਹਾਂ ਦੀਆਂ ਕਿੰਨੀਆਂ ਖਬਰਾਂ ਗੋਦੀ ਮੀਡੀਆ ਚਲਾਉਣ ਲੱਗ ਜਾਂਦਾ। ਹੁਣ ਇਸੇ ਤਰ੍ਹਾਂ ਹੀ ਅੱਗੇ ਪੰਜ ਜਦੋਂ ਭਗਵੰਤ ਮਾਨ ਦੀ ਦੁਬਾਰਾ ਸਰਕਾਰ ਬਣਨੀ ਆ, ਉਦੋਂ ਇਸੇ ਤਰ੍ਹਾਂ ਹੀ ਹਮੇਸ਼ਾ ਕੀਤਾ ਜਾਊਗਾ। ਕੀ ਪਤਾ ਹੈ ਲੋਕ ਪਿਛਲੇ 4.5 ਸਾਲ ਲੋਕ ਭੁੱਲ ਜਾਂਦੇ ਨੇ, ਜਿਹੜਾ 5-6 ਮਹੀਨਿਆਂ ਦੇ ਵਿੱਚ ਕੰਮ ਹੋਇਆ ਹੁੰਦਾ, ਲੋਕ ਉਹੀ ਯਾਦ ਰੱਖਦੇ ਨੇ ਕਿ 5-6 ਮਹੀਨਿਆਂ 'ਚ ਆਪਾਂ ਇਹਨਾਂ ਦਾ ਫਾਇਦਾ ਕਰ ਦਾਂਗੇ, ਆਪਾਂ ਸਿਲੰਡਰ ਸਸਤੇ ਕਰ ਦਾਂਗੇ ਜਾਂ ਖਾਤਿਆਂ ਦੇ ਵਿੱਚ ਕੋਈ ਪੈਸੇ ਪਾ ਦਾਂਗੇ, ਹਨਾ, ਤਾਂ ਪੈਟਰੋਲ ਸਸਤਾ ਕਰ ਦਾਂਗੇ। ਇਸ ਤਰ੍ਹਾਂ ਦੀਆਂ ਆਫਰਾਂ ਦੇ ਕੇ ਇਹਨਾਂ ਨੂੰ ਪਤਾ ਕਿ ਲੋਕ ਸਾਨੂੰ ਵੋਟ ਪਾ ਦਿੰਦੇ ਨੇ। ਪਰ ਪੰਜਾਬ ਦੇ ਵਿੱਚ ਬੀਜੇਪੀ ਦਾ ਆਉਣਾ ਬਹੁਤ ਔਖਾ ਹੈ, ਕਿਉਂਕਿ ਜਿੰਨੇ ਦੁੱਖ ਇਹ ਦਿੰਦਾ ਪੰਜਾਬ ਨੂੰ, ਹੋਰ ਕਿਸੇ ਨੂੰ ਨਹੀਂ ਦਿੰਦਾ ਮੋਦੀ। ਪੰਜਾਬ ਦੇ ਵਿੱਚ ਹੀ ਹਰ ਚੀਜ਼ ਲਾਗੂ ਕਰਨ ਨੂੰ ਫਿਰਦਾ ਹੈ। ਤੇ ਹੁਣ ਲਗਾਤਾਰ ਸੰਘਰਸ਼ ਵੀ ਚੱਲ ਰਿਹਾ ਤੇ ਲੋਕ ਲਾਹਨਤਾਂ ਵੀ ਇਹਨੂੰ ਪਾ ਰਹੇ ਨੇ। ਜਿਹੜਾ ਤੁਹਾਡੇ ਕੋਲੇ ਮੈਸੇਜ ਆਉਂਦਾ ਜੋ ਕਹਿੰਦੇ ਕਿ ਪ੍ਰਤੀਕਿਰਿਆ ਦਿਓ ਤੁਸੀਂ ਕਿ ਸਰਕਾਰ ਤੋਂ ਖੁਸ਼ ਹੋ ਜਾਂ ਨਾ ਖੁਸ਼ ਹੋ, ਹਨਾ, ਉੱਥੇ ਤੁਸੀਂ ਨਾ ਖੁਸ਼ ਹੀ ਲਿਖੋ ਤੇ ਕਮੈਂਟ ਦੇ ਵਿੱਚ ਆਪਦੇ ਹਿਸਾਬ ਦੇ ਨਾਲ ਨਿੱਜੀ ਅਧਿਕਾਰ ਸਮਝ ਕੇ ਜਵਾਬ ਦੇ ਦਿਓ ਉਹਨੂੰ। ਜੇ ਤੁਹਾਨੂੰ ਲੱਗਦਾ ਕਿ ਉਹਨੇ ਸਹੀ ਕੰਮ ਕੀਤਾ ਤਾਂ ਉਸ ਹਿਸਾਬ ਦਾ ਜਵਾਬ ਦੇ ਦਿਓ। ਅਗਰ ਪਤਾ ਕਿ ਦੁਖੀ ਹੀ ਕੀਤਾ ਹੁਣ ਤੱਕ, ਹਨਾ, ਵੱਡੇ ਘਰਾਣਿਆਂ ਦੇ ਨਾਲ ਮਿਲ ਕੇ, ਵੱਡੇ ਘਰਾਣਿਆਂ ਦੇ ਨਾਲ ਮਿਲ ਕੇ ਆਮ ਕਾਰੋਬਾਰ ਖਤਮ ਕਰ ਰਹੇ ਨੇ, ਤਾਂ ਉਹ ਪ੍ਰਤੀਕਿਰਿਆ ਤੁਸੀਂ ਆਪਦੀ ਦੇ ਸਕਦੇ ਹੋ। ਉਹ ਤੁਹਾਡੀ ਆਪਦੀ ਇੱਛਾ ਹੈ, ਕਿਉਂਕਿ ਸਰਕਾਰਾਂ 4-5 ਮਹੀਨੇ ਕੰਮ ਕਰਕੇ ਦਿਖਾਉਣ ਲੱਗ ਜਾਂਦੀਆਂ ਨੇ ਕਿ ਅਸੀਂ ਬਹੁਤ ਕੁਝ ਕੀਤਾ। ਅਗਰ ਕੋਈ ਵੀ ਸਰਕਾਰ ਸਹੀ ਕੰਮ ਕਰਦੀ ਹੈ ਤਾਂ ਲੋਕ ਉਸ ਤੋਂ ਖੁਸ਼ ਹੋ ਕੇ ਆਪਣੇ ਆਪ ਹੀ ਉਸ ਨੂੰ ਵੋਟ ਪਾ ਦਿੰਦੇ ਨੇ। ਇੱਥੇ ਕੰਮ ਘੱਟ ਕਰਦੀਆਂ ਨੇ ਸਰਕਾਰਾਂ, ਬੈਨਰਾਂ ਤੇ ਖਰਚਾ ਜ਼ਿਆਦਾ ਕਰਦੀਆਂ ਨੇ, ਸੋਸ਼ਲ ਮੀਡੀਆ ਤੇ ਖਰਚਾ ਜ਼ਿਆਦਾ ਕਰਦੀਆਂ ਨੇ, ਕਿਉਂਕਿ ਕਹਿ ਦਿੰਦੇ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਚਾਹੇ ਝੂਠ ਦਿਖਾਓ, ਹਨਾ, ਸੱਚ ਨੂੰ ਵੀ ਝੂਠ ਦੇ ਵਿੱਚ ਸੋਸ਼ਲ ਮੀਡੀਆ ਤੇ ਬਦਲਿਆ ਜਾ ਸਕਦਾ। ਕੰਮ ਜੋ ਨਹੀਂ ਕੀਤੇ ਉਹ ਸੋਸ਼ਲ ਮੀਡੀਆ ਤੇ ਦਿਖਾ ਦਿਖਾ ਕੇ ਪਬਲਿਸਿਟੀ ਇਕੱਠੀ ਕੀਤੀ ਜਾਂਦੀ ਹੈ। ਇਹ ਸੋਸ਼ਲ ਮੀਡੀਆ ਦਾ ਇਹ ਵੀ ਇੱਕ ਜ਼ਿਆਦਾ ਫਾਇਦਾ ਹੋ ਜਾਂਦਾ ਲੋਕਾਂ ਨੂੰ। ਸਰਕਾਰਾਂ ਵੀ ਇਸੇ ਤਰ੍ਹਾਂ ਕਰਦੀਆਂ, ਥਾਂ ਥਾਂ ਤੇ ਕਿੰਨੇ ਕਰੋੜਾਂ ਦੇ ਬੈਨਰ ਲਾ ਦਿੰਦੇ ਨੇ। ਕਰੋੜਾਂ ਦੇ ਬੈਨਰ ਲਾ ਕੇ ਲੋਕਾਂ ਨੂੰ ਦਿਖਾਉਂਦੇ ਨੇ ਕਿ ਅਸੀਂ ਬਹੁਤ ਵਧੀਆ, ਇੱਥੇ ਇੰਨੇ ਕਰੋੜ ਰੁਪਇਆ ਅਸੀਂ ਬਜਟ ਕੀਤਾ ਜਾਂ ਇੱਥੇ ਇੰਨੇ ਕਰੋੜ ਰੁਪਇਆ ਅਸੀਂ ਲਾਵਾਂਗੇ। ਇਸ ਤਰ੍ਹਾਂ ਝੂਠੀਆਂ ਅਫਵਾਹਾਂ ਫੈਲਾਈਆਂ ਜਾਂਦੀਆਂ ਨੇ ਤੇ ਲੋਕ ਉਵੇਂ ਉਸ ਤਰ੍ਹਾਂ ਹੀ ਪਿੱਛੇ ਲੱਗ ਜਾਂਦੇ ਨੇ। ਜੋ ਮੋਦੀ ਨੇ ਮੈਸੇਜ ਭੇਜਿਆ, ਉਹਦਾ ਤੁਸੀਂ ਆਪਦੇ ਹਿਸਾਬ ਦੇ ਨਾਲ ਪ੍ਰਤੀਕਿਰਿਆ ਦੇ ਸਕਦੇ ਹੋ।